ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਆਪਣੀ ਪਹਿਲੀ ਵੀਡੀਓ ਹੈਗੀ ਆ। ਮੈਂ ਚੈਨਲ ਬਣਾਇਆ ਹੈਗਾ, ਚੈਨਲ ਦਾ ਨਾਮ ਰੱਖਿਆ ਗਿਆ ਹੈਗਾ Aatma di Jagraati, and ਇਹਦਾ ਇਹ ਮਤਲਬ ਇੰਗਲਿਸ਼ ਦੇ ਵਿੱਚ ਬਣਦਾ ਹੈਗਾ ਕਿ ਸਪਿਰਚੁਅਲ ਅਵੇਕਨਿੰਗ। ਐਂਡ ਇਸ ਚੈਨਲ 'ਤੇ ਜੋ ਵੀ ਵੀਡੀਓ ਪਾਈ ਜਾਣਗੀਆਂ, ਮੈਂ ਆਪਣੀਆਂ ਜੋ ਜ਼ਿੰਦਗੀ ਦੇ ਵਿੱਚ ਸਿੱਖਿਆ, ਜੋ ਗਿਆਨ ਪਾਇਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਹੀ ਕਮਿਊਨਿਟੀ ਦੇ ਵਿੱਚ ਲੋਕਾਂ ਨੂੰ ਹੋਰ ਪਤਾ ਲੱਗੇ ਕਿ ਆਹ ਚੀਜ਼ ਹੈ ਕੀ ਐਂਡ ਕਿੱਦਾਂ ਆਪਾਂ ਇਸ ਰਸਤੇ 'ਤੇ ਆਉਣਾ ਹੈਗਾ ਐਂਡ ਇਸ ਸਮੇਂ ਦੇ ਨਾਲ ਕਿੱਦਾਂ ਡੀਲ ਕਰਨਾ, ਕਿਉਂਕਿ ਆਹ ਸਮੇਂ ਕਿਸੇ ਦੇ ਵੀ ਨਾਲ ਹਰ ਕਿਸੇ ਦੀ ਜ਼ਿੰਦਗੀ 'ਚ ਆਉਂਦਾ ਆ ਐਂਡ ਕਿਸੇ ਦੇ ਬਚਪਨ 'ਚ ਆ ਸਕਦਾ ਆ, ਕਿਸੇ ਦੇ ਬੁਢਾਪੇ 'ਚ, ਕਿਸੇ ਦੇ ਮਿਡ ਲਾਈਫ 'ਚ, ਕਿਸੇ ਦੇ ਟੀਨੇਜ, ਅਤੇ ਇਹ ਵੱਖਰੇ ਵੱਖਰੇ ਟਾਈਮ ਦੇ ਵਿੱਚ ਆਉਂਦਾ ਹੈਗਾ। ਇਹ ਟਾਈਮ ਹੁੰਦਾ ਕੀ ਆ, ਕਿਹੜੀਆਂ ਮੁਸੀਬਤਾਂ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ, ਆਪਾਂ ਕਿੱਦਾਂ ਪਰਮਾਤਮਾ ਦੇ ਰਾਹ 'ਤੇ ਤੁਰ ਸਕਦੇ ਹਾਂ ਅਤੇ ਆਪਾਂ ਨੂੰ ਪਰਮਾਤਮਾ ਮਿਲਦਾ ਕਿੱਦਾਂ ਆ, ਇਹ ਟਾਈਮ ਪੀਰੀਅਡ ਐਕਚੁਅਲ ਦੇ ਵਿੱਚ ਹੈ ਕੀ। ਜਦੋਂ ਮੇਰੇ 'ਤੇ ਟਾਈਮ ਆਇਆ, ਮੈਂ ਦੇਖਿਆ ਕਿ ਨਾ ਔਨਲਾਈਨ ਨਾ ਹੀ ਆਪਣੀ ਕਮਿਊਨਿਟੀ ਦੇ ਵਿੱਚ ਇੰਨਾ ਕੁਛ ਕੋਈ ਨਾਲੇਜ ਇਸ ਟਾਪਿਕ ਉੱਤੇ ਇੰਨੀ ਨਹੀਂ ਸੀਗੀ। ਅਤੇ ਹਾਂ, ਇਹਨੂੰ ਇੰਗਲਿਸ਼ ਦੇ ਵਿੱਚ ਸਪਿਰਚੁਅਲ ਅਵੇਕਨਿੰਗ ਕਿਹਾ ਜਾਂਦਾ ਆ ਐਂਡ ਕਾਫੀ ਚੈਲੰਜਸ ਥਾਣੀ ਬੰਦਾ ਨਿਕਲ ਕੇ ਅੱਗੇ ਜਾਂਦਾ ਆ। ਅਤੇ ਇਸ ਟਾਈਮ ਦੇ ਵਿੱਚ ਹੁੰਦਾ ਕੀ ਆ, ਆਪਾਂ ਨੂੰ ਪਰਮਾਤਮਾ ਕੀ ਸਿਖਾਉਣਾ ਚਾਹੁੰਦਾ ਆ, ਆਪਾਂ ਪਰਮਾਤਮਾ ਦੇ ਨਾਲ ਕਿੱਦਾਂ ਜੁੜਨਾ ਆ, ਆਪਣੇ ਸਰੀਰ ਦੇ ਅੰਦਰ ਜਿਹੜੀ ਕੁੰਡਲੀਨੀ ਸ਼ਕਤੀ ਜਾਂ ਕਹੀ ਜਾਂਦੀ ਆ ਉਹ ਕਿੱਦਾਂ ਜਾਗਰਿਤ ਹੁੰਦੀ ਆ, ਉਹ ਆਪਣੇ ਸਰੀਰ ਦੇ ਉੱਤੇ ਸਰੀਰ ਉੱਪਰ ਕੀ ਅਸਰ ਪਾਉਂਦੀ ਆ, ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਾਂ ਕਰਾਂਗੇ। ਅੱਜ ਦੀ ਵੀਡੀਓ ਮੈਂ ਕੋਸ਼ਿਸ਼ ਕਰੂੰਗਾ ਛੋਟੀ ਰੱਖਾਂ, ਪਹਿਲੀ ਵੀਡੀਓ ਆ ਐਂਡ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹੋਰ ਹੋਰ ਵੀ ਤੁਹਾਨੂੰ ਦੱਸੂੰਗਾ ਕਿ ਇਹ ਮਾਇਆ ਜਾਲ ਦੇ ਵਿੱਚੋਂ ਨਿਕਲ ਕੇ ਆਪਾਂ ਨੂੰ ਕਿੱਦਾਂ ਰਿਅਲਾਈਜ਼ ਕਰਵਾਇਆ ਜਾਂਦਾ ਹੈ ਕਿ ਪਰਮਾਤਮਾ ਨਾਮ ਦੀ ਕੋਈ ਚੀਜ਼ ਵੀ ਹੈ। ਐਂਡ ਇਹ ਵੀਡੀਓ ਮੈਂ ਤਾਂ ਕਰਕੇ ਸ਼ੇਅਰ ਕਰ ਰਿਹਾ ਹਾਂ ਕਿ ਜਦੋਂ ਉਹ ਸਮੇਂ ਪਹਿਲਾਂ ਸ਼ੁਰੂ ਹੋਇਆ ਮੇਰੇ 'ਤੇ ਬਹੁਤ ਔਖਾ ਟਾਈਮ ਲੱਗਾ ਕਿ ਆ ਦੁਨੀ ਦੁਨਿਆਵੀ ਦੁਨੀਆ ਤੋਂ ਹਟ ਕੇ ਐਂਡ ਉਸ ਚੀਜ਼ ਥਾਣੀ ਜਦੋਂ ਗੁਜ਼ਰਨਾ, ਇੱਕ ਦਿਨ ਰਾਤ ਦਾ ਫਰਕ ਹੋ ਜਾਂਦਾ ਤੁਹਾਡੀ ਜ਼ਿੰਦਗੀ ਦੇ ਵਿੱਚ। ਚਲਦੀ ਚਲਦੀ ਜ਼ਿੰਦਗੀ ਦੇ ਵਿੱਚ ਇੱਕਦਮ ਇੰਨੇ ਬੜੇ ਮੋੜ ਆਉਂਦੇ ਨੇ ਜੋ ਕਿ ਆਪਾਂ ਕਦੇ ਵੀ ਰੈਡੀ ਨਹੀਂ ਹੁੰਦੇ ਹੈਗੇ ਉਹਨਾਂ ਚੀਜ਼ਾਂ ਦੇ ਲਈ। ਐਂਡ ਇਹ ਕਿੰਨੇ ਚਿਰ ਦਾ ਸਮਾਂ ਹੁੰਦਾ, ਕਦੋਂ ਸ਼ੁਰੂ ਹੁੰਦਾ, ਇਹਦੇ ਕੀ ਸਾਈਨਸ ਨੇ। ਐਟਲੀਸਟ ਅੱਜ ਆਪਾਂ ਇੰਨੇ ਐਜੂਕੇਟਡ ਹੈਗੇ ਆ, ਇੰਨੀ ਪੜ੍ਹਾਈ ਪੜ੍ਹਾਈ ਹੈਗੀ ਆ ਕਿ ਆਪਾਂ ਇੱਕ ਦੂਜੇ ਤੱਕ ਆਹ ਚੀਜ਼ ਪਹੁੰਚਾ ਸਕੀਏ। ਸਭ ਤੋਂ ਪਹਿਲਾਂ ਇਹ ਟਾਈਮ ਪੀਰੀਅਡ ਕਿੰਨੇ ਚਿਰ ਦਾ ਹੁੰਦਾ ਆ? ਇਹ ਸੱਤ ਸਾਲ ਦਾ ਪੀਰੀਅਡ ਹੁੰਦਾ ਆ। ਇਹਨਾਂ ਸੱਤਾਂ ਸਾਲਾਂ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਆਪਣੀ ਜ਼ਿੰਦਗੀ ਮੈਂ ਅਗਲੀ ਵੀਡੀਓ ਦੇ ਵਿੱਚ ਪਾਊਂਗਾ ਕਿ ਆਪਣੀ ਜ਼ਿੰਦਗੀ ਇੱਕ ਸੌ ਵੀਹ ਸਾਲਾਂ ਦੀ ਹੁੰਦੀ ਆ ਆਪਣੀ ਆਤਮਾ ਦੀ ਜਰਨੀ, ਆਪਣੀ ਆਤਮਾ ਦੀ ਜ਼ਿੰਦਗੀ। ਆਪਣਾ ਦੁਨਿਆਵੀ ਆਹ ਸਰੀਰ ਨਹੀਂ ਆ, ਇਹਦਾ ਪਤਾ ਨਹੀਂ ਆਪਾਂ ਕਦੋਂ ਆਏ ਆ ਤੇ ਕਦੋਂ ਜਾਣਾ ਆ, ਲੇਕਿਨ ਜੋ ਆਪਣੀ ਆਤਮਾ ਆ ਉਹਦਾ ਸਫ਼ਰ ਇੱਕ ਸੌ ਵੀਹ ਸਾਲ ਦਾ ਹੁੰਦਾ ਆ। ਐਂਡ ਜਦੋਂ ਆਹ ਸਮਾਂ ਆਉਂਦਾ ਆ, ਉਸ ਆਤਮਾ ਦੇ ਨਾਲ ਕੀ ਕੀ ਹੁੰਦਾ ਆ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਆਉਣ ਵਾਲੇ ਵੀਡੀਓ ਦੇ ਵਿੱਚ ਵੀ, ਕਿਉਂਕਿ ਆਹ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਇਹ ਇੱਕ ਵੀਡੀਓ ਜਾਂ ਦੋ ਤਿੰਨ ਵੀਡੀਓ ਦੇ ਵਿੱਚ ਨਹੀਂ ਦੱਸ ਹੋਣਾ ਹੈਗਾ, ਤਾਂ ਕਿ ਹੋਰ ਵੀ ਜਿਹੜੇ ਗੁਜ਼ਰ ਰਹੇ ਨੇ ਜਾਂ ਜਿਨ੍ਹਾਂ 'ਤੇ ਇਹ ਸਮਾਂ ਆਉਣਾ ਆ, ਐਟਲੀਸਟ ਉਹ ਪ੍ਰਿਪੇਅਰ ਰਹਿਣ, ਕਿਉਂਕਿ ਇਹ ਕਈ ਲੋਕਾਂ ਨੂੰ ਡਿਪਰੈਸ਼ਨ 'ਚ ਪਾ ਦਿੰਦਾ ਆ, ਇੰਨੀਆਂ ਬੜੀਆਂ ਚੇਂਜਸ ਦੇਖਣ ਨੂੰ ਮਿਲਦੀਆਂ। ਕਿਉਂਕਿ ਜਦੋਂ ਆਪਾਂ ਪਰਮਾਤਮਾ ਦੇ ਰਾਹ 'ਤੇ ਜੁੜਨਾ ਹੁੰਦਾ ਜਾਂ ਤੁਰਨਾ ਹੁੰਦਾ ਜਾਂ ਪਰਮਾਤਮਾ ਵੱਲ ਪਾਸੇ ਹੋਈਦਾ ਆ, ਆਪਾਂ ਨੂੰ ਆਹ ਦੁਨਿਆਵੀ ਦੁਨੀਆ ਤੋਂ ਬਹੁਤ ਕੁਛ ਚੀਜ਼ਾਂ ਛੱਡਣੀਆਂ ਪੈਂਦੀਆਂ ਨੇ। ਐਂਡ ਆਪਾਂ ਉਹ ਚੀਜ਼ਾਂ ਛੱਡਣ ਨੂੰ ਨਹੀਂ ਤਿਆਰ ਹੁੰਦੇ ਹੈਗੇ। ਖਾਸ ਕਰਕੇ ਅਗਰ ਆਪਾਂ ਆਪਣੀ ਜ਼ਿੰਦਗੀ ਵਿੱਚ ਦੇਖਿਆ ਜਾਵੇ ਤਾਂ ਹਮੇਸ਼ਾ ਆਪਾਂ ਨੂੰ ਸਿਖਾਇਆ ਗਿਆ ਆ ਛੋਟੀ ਉਮਰ ਤੋਂ ਵੀ, ਕੋਈ ਵੀ ਚੀਜ਼ ਹੈ ਇਹਨੂੰ ਸਾਂਭ ਕੇ ਰੱਖੋ, ਸਾਂਭ ਕੇ ਰੱਖੋ, ਇਹਨੂੰ ਸਾਂਭ ਕੇ ਰੱਖੋ। ਚਾਹੇ ਉਹ ਆਪਾਂ ਬਚਪਨ 'ਚ ਬੱਚੇ ਦਾ ਖਿਡੌਣਾ ਲੈ ਲਈਏ। ਅਗਰ ਆਪਾਂ ਬਚਪਨ ਦੀ ਗੱਲ ਕਰਦੇ ਹਾਂ ਤਾਂ ਛੋਟਾ ਜਿਹਾ ਬੱਚਾ ਅਗਰ ਆਪਾਂ ਉਹਦਾ ਖਿਡੌਣਾ ਲੈ ਲਈਏ ਉਹਦੇ ਕੋਲੋਂ, ਰੋਣ ਲੱਗ ਪੈਂਦਾ ਆ, ਚੀਕਾਂ ਮਾਰਦਾ ਆ ਕਿ ਨਹੀਂ ਮੈਨੂੰ ਆਹ ਖਿਡੌਣਾ ਚਾਹੀਦਾ, ਮੇਰਾ ਖਿਡੌਣਾ ਆ। ਉਹਦੇ ਉੱਤੇ ਇੱਕ ਹਉਮੈ ਦਾ ਇੱਕ ਈਗੋ ਦਾ ਟੈਗ ਲੱਗ ਜਾਂਦਾ ਕਿ ਆਹ ਮੇਰਾ। ਇੱਕ ਛੋਟੇ ਜਿਹੇ ਬੱਚੇ ਨੂੰ ਆਪਾਂ ਅਟੈਚਮੈਂਟ ਸਿਖਾ ਦਿੰਦੇ ਕਿ ਆਹ ਦੁਨਿਆਵੀ ਦੀ ਚੀਜ਼ਾਂ ਦੇ ਵਿੱਚ ਕਿ ਆਹ ਮੇਰਾ। ਜਦੋਂ ਉਹ ਉਸ ਬੱਚੇ ਦੀ ਚੀਜ਼ ਉਸ ਤੋਂ ਦੂਰ ਕਰੀਦੀ ਹੈ, ਉਹ ਚੀਕਾਂ ਮਾਰਦਾ ਰੋਂਦਾ। ਹੁਣ ਤੁਸੀਂ ਸੋਚੋ, ਅਗਰ ਇਹ ਟਾਈਮ ਕਿਸੇ ਬੰਦੇ ਦੇ ਵੀਹ, ਤੀਹ, ਤੀਹ ਸਾਲ, ਚਾਲੀ ਸਾਲ ਦੀ ਉਮਰ ਦੇ ਵਿੱਚ ਆਉਂਦਾ ਆ ਤਾਂ ਕਿੰਨਾ ਔਖਾ ਹੁੰਦਾ ਹੋਣਾ ਕਿ ਜਦੋਂ ਉਹਨੂੰ ਚੀਜ਼ਾਂ ਛੱਡਣੀਆਂ ਪੈਂਦੀਆਂ ਨੇ। ਆਪਾਂ ਨੂੰ ਕਦੇ ਨਹੀਂ ਸਿਖਾਇਆ ਜਾਂਦਾ ਹੈਗਾ ਕਿ ਚੀਜ਼ਾਂ ਛੱਡਣੀਆਂ ਵੀ ਇੱਕ ਨੋਰਮਲ ਚੀਜ਼ ਹੈ। ਆਪਾਂ ਚੀਜ਼ਾਂ ਦੇ ਨਾਲ ਹਮੇਸ਼ਾ ਜੁੜ ਕੇ ਨਹੀਂ ਰਹਿ ਸਕਦੇ ਹੈਗੇ। ਇਹੀ ਸਭ ਤੋਂ ਪਹਿਲਾ ਕਦਮ ਹੁੰਦਾ ਆ। ਅਗਰ ਆਪਾਂ ਨੂੰ ਪਤਾ ਹੈ ਉਹ ਸਮਾਂ ਕਦੋਂ ਆ ਰਿਹਾ ਆ, ਆਪਾਂ ਚੀਜ਼ਾਂ ਛੱਡਣ ਨੂੰ ਉਨੇ ਹੀ ਸੌਖੇ ਤਿਆਰ ਰਵਾਂਗੇ। ਇਹਦੇ ਵਿੱਚ ਬਹੁਤ ਕੁਝ ਛੱਡਣਾ ਪੈਂਦਾ ਹੈ ਆਪਾਂ ਨੂੰ। ਸਿਰਫ ਚੀਜ਼ਾਂ ਨਹੀਂ ਆ, ਮੋਹ ਮਾਇਆ ਨਹੀਂ ਆ, ਸਿਰਫ ਪੈਸੇ ਵੀ ਨਹੀਂ ਹੈ, ਰਿਸ਼ਤੇ ਵੀ ਛੱਡਣੇ ਪੈਂਦੇ ਨੇ ਆਪਾਂ ਨੂੰ, ਆਪਣੀਆਂ ਕਈ ਹੈਬਿਟਸ ਛੱਡਣੀਆਂ ਪੈਂਦੀਆਂ ਨੇ ਆਪਾਂ ਨੂੰ, ਆਪਾਂ ਨੂੰ ਖਾ ਆਪਣੇ ਖਾਣ ਪੀਣ ਦੇ ਵਿੱਚ ਬਦਲਾਅ ਲਿਆਉਣਾ ਪੈਂਦਾ ਆ। ਇਹ ਸਾਰੀਆਂ ਗੱਲਾਂ ਮੈਂ ਆਉਣ ਵਾਲੇ ਸਮੇਂ 'ਚ ਦੱਸੂੰਗਾ ਕਿ ਮੇਰੀ ਜ਼ਿੰਦਗੀ ਵਿੱਚ ਕਿੱਦਾਂ ਕਿੱਦਾਂ ਦੇ ਚੇਂਜਸ ਆਏ ਨੇ ਅਤੇ ਮੈਨੂੰ ਕਿੱਦਾਂ ਸਮਝ ਲੱਗੀ ਹੈ ਕਿ ਆਹ ਟਾਈਮ ਪੀਰੀਅਡ ਮੇਰੇ ਉੱਪਰ ਆ ਚੁੱਕਿਆ ਆ। ਅਤੇ ਅਗਰ ਮੈਂ ਸਿੰਪਲ ਛੋਟੀ ਜਿਹੀ ਗੱਲ ਕਰਾਂ ਤਾਂ ਜਿਹੜੇ ਟਾਈਮ ਪੀਰੀਅਡ 'ਚ ਆਪਾਂ ਗੁਜ਼ਰ ਕੇ ਆਏ ਹੁੰਦੇ ਨੇ, ਉਹ ਵੀਹ ਸਾਲ ਦਾ ਹੁੰਦਾ ਹੈ ਇੱਕ, ਮੈਂ ਤੁਹਾਨੂੰ ਦੱਸੂੰਗਾ ਸ਼ਾਇਦ ਉਹ ਵੀਹ ਸਾਲ ਦਾ ਆ। ਐਂਡ ਜਦੋਂ ਆਪਾਂ ਉਸ ਪੀਰੀਅਡ ਤੋਂ ਇਸ ਪੀਰੀਅਡ ਵਿੱਚ ਟ੍ਰਾਂਜੀਸ਼ਨ ਕਰਨਾ ਹੁੰਦਾ ਆ, ਐਂਡ ਆਪਾਂ ਉਸ ਚੀਜ਼ ਦੇ ਲਈ ਰੈਡੀ ਨਹੀਂ ਹੁੰਦੇ ਹੈਗੇ। ਹੁਣ ਅੰਗਰੇਜ਼ੀ ਦੇ ਵਿੱਚ ਇਹਨੂੰ ਆਪਾਂ ਸਪਿਰਚੁਅਲ ਅਵੇਕਨਿੰਗ ਕਹਿੰਦੇ ਆ, ਤੇ ਇੰਡੀਆ ਦੇ ਵਿੱਚ ਇਹਦਾ ਇੱਕ ਨਾਮ ਹੋਰ ਹੈਗਾ ਕੇਤੂ ਮਹਾਦਸ਼ਾ। ਐਂਡ ਆਪਣੇ ਪੰਜਾਬੀ ਦੇ ਵਿੱਚ ਮੈਂ ਇਹਨੂੰ ਕਹੂੰਗਾ ਆਪਣੇ Aatma di Jagraati ਜਾਂ ਆਤਮਾ ਦੇ ਵਿੱਚ ਸਫ਼ਰ, ਆਪਣਾ ਦਾ ਆਤਮਾ ਦਾ ਕਿੱਦਾਂ ਜੁੜੀ ਦਾ ਆਤਮਾ ਦੇ ਨਾਲ ਇਸ ਟਾਈਮ ਦੇ ਵਿੱਚ। ਇਹ ਉਹ ਟਾਈਮ ਪੀਰੀਅਡ ਨੇ ਸੱਤਾਂ ਸਾਲਾਂ ਦੇ ਵਿੱਚ ਜਿਹੜੇ ਤੁਹਾਡੇ ਸੱਤ ਚੱਕਰ ਖੁੱਲ੍ਹਦੇ ਨੇ, ਜਿਹਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਂਦਾ ਆ ਕਿ ਇਹ ਦੁਨੀਆ ਸਿਰਫ ਮੋਹ ਮਾਇਆ ਹੀ ਆ, ਇਸ ਤੋਂ ਉੱਪਰ ਜਿਹੜੀ ਪਾਵਰ ਚਲਾਉਂਦੀ ਆ ਉਹ ਤੁਹਾਡੇ ਅੰਦਰ ਕਿੱਥੇ ਆ, ਕਿੱਦਾਂ ਤੁਹਾਡੇ ਨਾਲ ਜੁੜੀ ਹੋਈ ਆ, ਕੀ ਉਹਦਾ ਉਹਦਾ ਰੋਲ ਆ, ਤੁਸੀਂ ਉਸ ਪਾਵਰ ਦੇ ਨਾਲ ਕਿੱਦਾਂ ਜੁੜ ਸਕਦੇ ਹੋ, ਤੁਹਾਨੂੰ ਕੀ ਕੀ ਰੋਲਸ ਨਿਭਾਉਣੇ ਚਾਹੀਦੇ ਨੇ। ਜਦੋਂ ਇਹ ਟਾਈਮ ਪੀਰੀਅਡ ਆਉਂਦਾ ਆ, ਇੱਕਦਮ ਆਉਂਦਾ ਆ, ਜਿਹੜੀ ਆਪਾਂ ਜਾਲ ਵਿੱਚ ਫਸੇ ਹੁੰਦੇ ਆ, ਉਦੋਂ ਲੱਗਦਾ ਹੈ ਕਿ ਹਾਂ ਜੋ ਕਰ ਰਹੇ ਆਪਾਂ ਹੀ ਕਰ ਰਹੇ ਹਾਂ। ਚਾਹੇ ਤੁਸੀਂ ਇੱਕ ਨੌਕਰੀ ਵਿੱਚ ਹੋ, ਚਾਹੇ ਤੁਸੀਂ ਇੱਕ ਪੜ੍ਹਾਈ 'ਚ ਹੋ, ਚਾਹੇ ਤੁਸੀਂ ਇੱਕ ਬਿਜ਼ਨਸ ਦੇ ਵਿੱਚ ਹੋ, ਤੁਹਾਨੂੰ ਲੱਗਦਾ ਹੈ ਕਿ ਸਾਰਾ ਕੁਛ ਤੁਸੀਂ ਹੀ ਲੀਡ ਕਰ ਰਹੇ ਹੋ, ਤੁਸੀਂ ਹੀ ਕਰ ਰਹੇ ਹੋ, ਕਿ ਤੁਹਾਡੇ ਤੋਂ ਬਿਨਾਂ ਕੁਛ ਨਹੀਂ ਹੋਣਾ। ਜਦੋਂ ਇਹ ਟਾਈਮ ਪੀਰੀਅਡ ਆਉਂਦਾ ਆ, ਇੱਕ ਪਲ ਇੱਕ ਪਲ ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਆ। ਜੋ ਕੁਛ ਸੋਚਿਆ ਹੁੰਦਾ ਕਿ ਤੁਸੀਂ ਕਦੇ ਨਹੀਂ ਛੱਡ ਪਾਉਣਾ, ਤੁਹਾਨੂੰ ਛੱਡਣਾ ਪੈਂਦਾ ਆ। ਕੀ ਕੀ ਛੱਡਣਾ ਪੈਂਦਾ ਆ? ਆਪਾਂ ਨੂੰ ਆਪਣੀ ਖੁਰਾਕ ਬਦਲੀ ਕਰਨੀ ਪੈਂਦੀ ਆ, ਨਹੀਂ ਤਾਂ ਤੁਹਾਡੇ ਬਾਡੀ ਦੇ ਵਿੱਚ ਜਾਂ ਕਿਤੇ ਹੋਰ ਤੁਹਾਨੂੰ ਸਿਗਨਲ ਆਉਣ ਲੱਗ ਪੈਣਗੇ ਕਿ ਜੋ ਤੁਸੀਂ ਖੁਰਾਕ ਖਾ ਰਹੇ ਹੋ ਇਹ ਤੁਹਾਡੇ ਲਈ ਸਹੀ ਨਹੀਂ ਆ, ਤੁਹਾਡੀ ਆਤਮਾ ਸੋਲ ਦੇ ਲਈ ਜੋ ਚੀਜ਼ਾਂ ਆ ਉਹ ਆ ਠੀਕ ਨਹੀਂ ਬੈਠਣਗੀਆਂ। ਤੁਹਾਨੂੰ ਫਿਜ਼ੀਕਲ ਬਾਡੀ ਦੇ ਵਿੱਚ ਦਿਖਣਾ ਪੈ ਜਾਏਗਾ ਕਿ ਹਾਂ ਅਗਰ ਮੈਂ ਚਿਕਨ ਖਾਧਾ ਹੈ ਤਾਂ ਸ਼ਾਇਦ ਮੇਰੇ ਬਾਡੀ 'ਤੇ ਛਾਲੇ ਜਾਂ ਪਿੰਪਲ ਜਾਂ ਮੂੰਹ ਛਾਲੇ ਹੋਣ ਲੱਗ ਪੈਣੇ ਰਾਈਟ ਅਵੇ, ਜਾਂ ਤੁਹਾਡੇ ਤੋਂ ਖਾ ਨਹੀਂ ਹੋਣਾ, ਤੁਹਾਡੇ ਪਚਨ ਨਹੀਂ, ਤੁਹਾਨੂੰ ਉਲਟੀਆਂ ਵੀ ਲੱਗ ਸਕਦੀਆਂ ਨੇ। ਅਤੇ ਇਹ ਹੋਰ ਇਸ ਟਾਈਮ ਦੇ ਵਿੱਚ ਅਗਰ ਮੈਂ ਗੱਲ ਕਰਾਂ, ਜਦੋਂ ਇਹ ਟਾਈਮ ਪੀਰੀਅਡ ਇੰਨਾ ਭਾਰੀ ਕਈ ਵਾਰੀ ਹੋ ਸਕਦਾ ਹੈ ਕਿ ਤੁਹਾਨੂੰ ਬਿਜ਼ਨਸ ਵਿੱਚ ਲਾਸ ਵੀ ਦੇਖਣਾ ਪੈ ਜਾਵੇ। ਤੁਹਾਨੂੰ ਲੱਗਦਾ ਕਿ ਤੁਹਾਡੀ ਗਲਤੀ ਕਰੇ, ਤੁਹਾਡੇ ਕਰਕੇ ਤੁਸੀਂ ਇਸ ਚੀਜ਼ ਨੂੰ ਬਚਾ ਲਈਏ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਉਹ ਜਿਹੜਾ ਲਾਸ ਆ ਇਹ ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਚੁੱਕਣ ਲੱਗਾ ਹੈ। ਹੁਣ ਅਗਰ ਆਪਾਂ ਗੱਲ ਕਰੀਏ ਕਿ ਹਰ ਕੋਈ ਚਾਹੁੰਦਾ ਕਿ ਪਰਮਾਤਮਾ ਨਾਲ ਜੁੜੀਏ, ਪਰਮਾਤਮਾ ਦੇ ਨਾਲ ਜੁੜੀਏ, ਜਦੋਂ ਇਹ ਟਾਈਮ ਆਉਂਦਾ ਆ ਤੇ ਆਪਾਂ ਉਸ ਚੀਜ਼ ਲਈ ਰੈਡੀ ਨਹੀਂ ਹੁੰਦੇ, ਕਿਉਂਕਿ ਆਪਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ ਹੈਗਾ। ਇੱਕਦਮ ਹਨੇਰੇ ਵਾਂਗੂ ਆਪਣੇ 'ਤੇ ਇਹ ਟਾਈਮ ਆ ਛਾਇਆ ਪੈਂਦਾ, ਫਿਰ ਆਪਾਂ ਨੂੰ ਹੌਲੀ ਹੌਲੀ ਪਛਾਣਨਾ ਪੈਂਦਾ ਹੈ ਕਿ ਆਹ ਮੇਰੇ ਨਾਲ ਹੋ ਕੀ ਗਿਆ ਆ। ਜਦੋਂ ਆਪਾਂ ਪਰਮਾਤਮਾ ਨੂੰ ਤੁਰਨਾ ਹੁੰਦਾ, ਜਦੋਂ ਆਹ ਟਾਈਮ ਆਉਂਦਾ ਆ, ਇਹ ਆਪਣੇ ਆਪ ਨੂੰ ਪਛਾਣਨਾ ਹੁੰਦਾ। ਇਹ ਟਾਈਮ ਬਾਹਰ ਨੂੰ ਨਹੀਂ ਜਾਣਾ ਹੁੰਦਾ ਹੈਗਾ, ਇਹ ਆਪਾਂ ਅੰਦਰ ਨੂੰ ਆਉਣਾ ਹੁੰਦਾ ਹੈ। ਆਪਣੇ ਅੰਦਰ ਹੀ ਆ ਜੋ ਸਾਰਾ ਕੁਛ ਹੋ ਰਿਹਾ ਆ। ਆਪਾਂ ਨੂੰ ਅੰਦਰੋਂ ਪਛਾਣ ਕਰਨੀ ਪੈਂਦੀ ਹੈ ਕਿ ਮੈਂ ਕੌਣ ਹੈ, ਮੇਰੇ ਅੰਦਰ ਜੋ ਚੀਜ਼ ਹੈ, ਮੇਰੇ ਅੰਦਰ ਜਿਹੜਾ ਪਰਮਾਤਮਾ ਹੈ ਜਾਂ ਮੇਰੇ ਅੰਦਰ ਜੋ ਸ਼ਕਤੀ ਚਲਾ ਰਹੀ ਹੈ ਉਹ ਕੀ ਚੀਜ਼ ਆ। ਹੌਲੀ ਹੌਲੀ ਸਮਝ ਆਉਂਦੀ ਆ ਜਦੋਂ ਇੱਕ ਵਾਰੀ ਬੰਦਾ ਤੂਫਾਨ 'ਚ ਆਉਂਦਾ ਆ ਜਾਂ ਟਾਈਮ ਪੀਰੀਅਡ 'ਚ ਆਉਂਦਾ ਆ। ਇਹ ਜ਼ਰੂਰੀ ਨਹੀਂ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਹਰ ਕਿਸੇ ਦੇ ਨਾਲ ਹੋਵੇ ਸੇਮ ਵੇ ਦੇ ਨਾਲ। ਹਰ ਇੱਕ ਇਨਸਾਨ ਦਾ ਸਫ਼ਰ ਅਲੱਗ ਹੁੰਦਾ ਆ। ਹੁਣ ਕੋਈ ਇੰਡੀਆ 'ਚ ਹੋਊਗਾ, ਕੋਈ ਆਸਟ੍ਰੇਲੀਆ 'ਚ ਹੋਊ, ਕੋਈ ਇੰਗਲੈਂਡ 'ਚ ਹੋਊ, ਕੋਈ ਕੈਨੇਡਾ ਦੇ ਵਿੱਚ ਹੋਊਗਾ। ਤੁਸੀਂ ਆਪਣਾ ਜੋ ਸਫ਼ਰ ਤੈਅ ਕਰਕੇ ਆਪਣੀ ਆਤਮਾ ਦੇ ਨਾਲ ਆ, ਹਰ ਕਿਸੇ ਦੇ ਅਲੱਗ-ਅਲੱਗ ਆ। ਕੋਈ ਸ਼ੈਫ ਆ, ਕੋਈ ਊਬਰ ਚਲਾਉਂਦਾ, ਕੋਈ ਟੈਕਸੀ 'ਚ ਆ, ਕੋਈ ਸੀ ਈ ਓ ਆ, ਕੋਈ ਡਾਕਟਰ ਆ, ਕੋਈ ਇੰਜੀਨੀਅਰ ਆ। ਹੁਣ ਜਿੰਨੇ ਕੁ ਮੈਂ ਇਸ ਟਾਈਮ ਪੀਰੀਅਡ ਦੇ ਵਿੱਚ ਆਪਣੇ ਕੇਸ ਸਟੱਡੀਜ਼ ਪੜ੍ਹੇ ਆ, ਜਿੰਨੇ ਮੈਂ ਲੋਕਾਂ ਦੇ ਉੱਤੇ ਰਿਸਰਚ ਕੀਤੀ ਗਈ ਆ, ਇਹ ਦੋ ਤਿੰਨ ਚੀਜ਼ਾਂ ਜ਼ਰੂਰ ਲੈਂਦਾ, ਸਭ ਤੋਂ ਨੇੜਲੀਆਂ ਉਸ ਇਨਸਾਨ ਤੋਂ ਲੈ ਕੇ ਜਾਂਦਾ ਉਹਨੂੰ ਰਿਅਲਾਈਜ਼ ਕਰਾਉਣ ਨੂੰ ਕਿ ਇਹ ਚੀਜ਼ਾਂ ਨਾਲ ਪਿਆਰ ਨਹੀਂ ਪਾਉਣਾ ਹੈਗਾ। ਹੁਣ ਅਗਰ ਮੈਂ ਇੱਕ ਐਗਜ਼ਾਮਪਲ ਦੇਵਾਂ, ਇੱਕ ਡਾਕਟਰ ਸੀਗਾ, ਉਹਨਾਂ ਦਾ ਲਾਇਸੈਂਸ ਉਹਨਾਂ ਤੋਂ ਖੋਹ ਲਿਆ ਗਿਆ ਸੀਗਾ, ਬਿਜ਼ਨਸਮੈਨ ਦੇ ਕੋਲੋਂ ਹਿਸਾਬ ਕਿਤਾਬ ਪੂਰਾ ਕਰਨ ਨੂੰ ਪੈਸਾ ਜਾਂਦਾ ਲੱਗਾ, ਕਿਸੇ ਦੇ ਸਰਜਰੀ ਹੋਈ ਆ, ਅਤੇ ਹੋਰ ਕਈ ਕਈ ਤਰ੍ਹਾਂ ਦੇ ਇੱਦਾਂ ਦੇ ਮੈਂ ਕੇਸ ਸਟੱਡੀਜ਼ ਦੇਖੇ ਨੇ ਜਿਹੜਾ ਇਹ ਟਾਈਮ ਪੀਰੀਅਡ ਜ਼ਰੂਰ ਕੁਛ ਨਾ ਕੁਛ ਲੈ ਕੇ ਜਾਂਦਾ ਰਿਅਲਾਈਜ਼, ਕੋਈ ਪੁਰਾਣੇ ਕਰਮਾਂ ਦਾ ਹਿਸਾਬ ਕਿਤਾਬ ਚੁਕਾਉਣਾ ਹੁੰਦਾ ਹੈ ਤਾਂ ਕਿ ਤੁਸੀਂ ਕਲੀਅਰ ਸ਼ੁੱਧ ਹੋ ਸਕੋ ਆਉਣ ਵਾਲੇ ਟਾਈਮ ਪੀਰੀਅਡ ਦੇ ਲਈ। ਇਹ ਇਹ ਤੂਫਾਨ ਵਾਂਗੂ ਟਾਈਮ ਪੀਰੀਅਡ ਆਉਂਦਾ ਆ, ਇਹ ਅੰਦਰੋਂ ਤੁਹਾਡੀ ਕੁੰਡਲੀਨੀ 'ਚ ਸ਼ਕਤੀ ਜਾਗਰਿਤ ਕਰ ਦਿੰਦਾ ਹੈ, ਬਾਹਰਲੀ ਦੁਨੀਆ ਦੇ ਵਿੱਚ ਤੂਫਾਨ ਮੱਚ ਜਾਂਦਾ ਆ ਅਤੇ ਸਪਿਰਚੁਅਲ ਲੈਵਲ 'ਤੇ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਮੇਰੇ ਨਾਲ ਹੋ ਕੀ ਰਿਹਾ ਆ। ਮੈਂ ਕਈ ਦੇਖਿਆ, ਕਈ ਬੰਦਿਆਂ ਦੀ ਨੀਂਦ ਜਾਂਦੀ ਆ ਸਾਲ ਸਾਲ ਭਰ, ਤੁਸੀਂ ਜਿੰਨੇ ਮਰਜ਼ੀ ਡਾਕਟਰਾਂ ਕੋਲ ਚਲੇ ਜਾਓ, ਤੁਹਾਨੂੰ ਸਮਝ ਨਹੀਂ ਆਉਂਦੀ ਕਿ ਮੇਰੀ ਨੀਂਦ ਕਿਉਂ ਚਲੇ ਗਈ ਆ। ਐਂਡ ਇਹ ਸਾਰੀਆਂ ਚੀਜ਼ਾਂ ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਹੌਲੀ ਹੌਲੀ ਇੱਕ ਇੱਕ ਟਾਪਿਕ ਦੇ ਉੱਤੇ ਇੱਕ ਇੱਕ ਵੀਡੀਓ ਬਣਾਈ ਜਾਏਗੀ ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਕਿ ਕੀ ਹੋਣਾ ਹੈ ਟਾਈਮ ਪੀਰੀਅਡ ਦੇ ਨਾਲ ਜਾਂ ਕੀ ਕਿੱਦਾਂ ਪ੍ਰਿਪੇਅਰ ਹੋਣਾ ਇਸ ਚੀਜ਼ ਦੇ ਨਾਲ, ਕਮ ਸੇ ਕਮ ਜਿਹੜੇ ਇਸ ਸਫ਼ਰ ਥਾਣੀ ਗੁਜ਼ਰ ਕੇ ਆਏ ਆ ਉਹ ਦੂਜਿਆਂ ਨੂੰ ਵੀ ਦੱਸ ਸਕਣ ਕਿ ਹਾਂ ਇਹ ਇੱਕ ਜ਼ਿੰਦਗੀ ਦਾ ਹਿੱਸਾ ਆ। ਅਤੇ ਅਗਰ ਮੈਂ ਸ਼ੁਰੂਆਤ 'ਤੇ ਗੱਲ ਕਰਾਂ ਕਿ ਇਹ ਇਸ ਟਾਈਮ ਪੀਰੀਅਡ ਦਾ ਪਤਾ ਕਿੱਦਾਂ ਲੱਗਦਾ ਹੈ ਆਪਾਂ ਨੂੰ, ਦੇਖੋ ਜਿਹਨੂੰ ਤਾਂ ਪਤਾ ਆ ਕਿ ਉਹਦਾ ਜਨਮ ਦਾ ਟਾਈਮ ਕੀ ਆ, ਅਤੇ ਹਾਂ ਉਹ ਦੇਖ ਕੇ ਆਪਾਂ ਦੱਸ ਸਕਦੇ ਹਾਂ ਬਹੁਤ ਸੌਖਾ ਕਿ ਹਾਂ ਵੀ ਤੁਹਾਡੀ ਲਾਈਫ 'ਚ ਜ਼ਿੰਦਗੀ 'ਚ ਇਹ ਟਾਈਮ ਇਸ ਸਾਲ ਦੇ ਵਿੱਚ ਆਉਣਾ ਜਾਂ ਨਿਕਲ ਗਿਆ ਆ ਸਕਦਾ ਹੈ, ਇਹਦਾ ਆਉਣਾ ਹੀ ਆਉਣਾ ਹੈ ਚੀਜ਼। ਤੁਹਾਡਾ ਜਨਮ ਦਾ ਟਾਈਮ ਹੋਣਾ ਬਹੁਤ ਜ਼ਰੂਰੀ ਗੱਲ ਹੈ, ਉੱਥੋਂ ਹੀ ਪਤਾ ਲੱਗਦਾ ਹੈ ਕਿ ਤੁਹਾਡੇ 'ਤੇ ਆਹ ਜਿਹੜਾ ਟਾਈਮ ਪੀਰੀਅਡ ਆਪਾਂ ਕਿਸ ਵੇ ਨਾਲ ਰੈਡੀ ਕਰਨਾ ਹੈ ਅਤੇ ਆਹ ਟਾਈਮ ਪੀਰੀਅਡ ਦੇ ਵਿੱਚੋਂ ਆਪਾਂ ਨੂੰ ਕੀ ਕੀ ਚੀਜ਼ਾਂ ਛੱਡਣੀਆਂ ਚਾਹੀਦੀਆਂ ਹਨ। ਇਹਦੇ ਵਿੱਚ ਦੇਖੋ, ਜਦੋਂ ਇਹ ਟਾਈਮ ਪੀਰੀਅਡ ਆਉਂਦਾ ਆ ਤੁਹਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ, ਕੁਦਰਤ ਤੁਹਾਡੇ ਆਲੇ ਦੁਆਲੇ ਇਹੋ ਜਿਹੇ ਸਰਕਮਸਟੈਂਸ ਬਣਾ ਦੇਣਗੇ ਜਿੱਥੇ ਕਿ ਤੁਹਾਨੂੰ ਕਈ ਰਿਸ਼ਤੇ ਮੱਲੋ ਮੱਲੀ ਛੱਡਣੇ ਪੈਣਗੇ। ਅਗਰ ਆਪਾਂ ਗੱਲ ਕਰੀਏ ਕਿ ਇਹ ਪਰਮਾਤਮਾ ਦੇ ਨਾਲ ਕਿੱਦਾਂ ਜੋੜਦਾ ਆ, ਇਹ ਪਰਮਾਤਮਾ ਦੇ ਨਾਲ ਤਾਂ ਜੋੜਦਾ ਕਿ ਆਪਾਂ ਨੂੰ ਪਤਾ ਲੱਗਦਾ ਕਿ ਆਹ ਦੁਨੀਆ 'ਚ ਜਿੱਥੇ ਆਪਾਂ ਨੱਠੇ ਭੱਜੇ ਫਿਰਦੇ ਹਾਂ, ਆਪਾਂ ਨਹੀਂ ਚਲਾ ਰਿਹਾ, ਕੋਈ ਹਾਇਰ ਪਾਵਰ, ਕੋਈ ਉੱਪਰਲੀ ਪਾਵਰ ਹੈਗੀ ਆ। ਜਦੋਂ ਆਪਾਂ ਅੰਦਰ ਜਾਂਦੇ ਆ, ਉਸ ਚੀਜ਼ ਨਾਲ ਜੁੜਦੇ, ਫਿਰ ਆਪਾਂ ਨੂੰ ਪਛਾਣ ਹੁੰਦੀ ਆ। ਅਗਰ ਆਪਾਂ ਪਰਮਾਤਮਾ ਦੇ ਪੌੜੀਆਂ ਦੇ ਉੱਤੇ ਕਦਮ ਰੱਖਣਾ ਹੈ, ਸਭ ਤੋਂ ਅਗਰ ਆਪਾਂ ਪਹਿਲੀ ਪੌੜੀ ਦੀ ਗੱਲ ਕਰੀਏ, ਪਹਿਲੇ ਪੌੜੀ 'ਤੇ ਪੈਰ ਰੱਖਦੇ ਹਾਂ ਜਦੋਂ ਆਪਾਂ ਆਪਾਂ ਆਪਣੇ ਨਾ ਮਾਇਆ ਦੀ ਪੰਡ, ਨਾ ਆਪਾਂ ਰਿਸ਼ਤਿਆਂ ਦੀ, ਨਾ ਹੀ ਆਪਾਂ ਗੱਡੀਆਂ ਦੀ, ਨਾ ਹੀ ਜ਼ਮੀਨ, ਨਾ ਹੀ ਕਾਰਾਂ, ਕੁਛ ਲਿਜਾ ਸਕਦੇ ਹਾਂ ਉੱਥੇ ਤੱਕ ਜਿਉਂਦੇ ਜੀ। ਸਾਰਾ ਕੁਛ ਆਪਾਂ ਨੂੰ ਛੱਡਣਾ ਪੈਂਦਾ ਆ। ਆ ਜਿਹੜੀ ਆਪਣੀ ਬਾਹਰਲੀ ਕੰਡੀਸ਼ਨ, ਜਾਂ ਆਪਾਂ ਬਾਹਰੋਂ ਦੱਸਿਆ ਗਿਆ ਨਾ ਕਿ ਆਹ ਵੀ ਤੇਰਾ, ਆਹ ਮਾਇਆ ਤੇਰਾ, ਬੈਂਕ ਬੈਲੈਂਸ ਤੇਰਾ ਆ, ਇਹ ਸਾਰਾ ਕੁਛ ਆਪਾਂ ਨੂੰ ਛੱਡਣਾ ਪੈਂਦਾ ਆ। ਜਦੋਂ ਆਪਾਂ ਪਹਿਲੀ ਪੌੜੀ 'ਤੇ ਚੜ੍ਹਦੇ ਹਾਂ, ਸਾਰਾ ਕੁਛ ਛੱਡਣਾ ਪੈਂਦਾ। ਜੇ ਤੁਸੀਂ ਨਹੀਂ ਛੱਡਦੇ, ਛੁਡਵਾਇਆ ਜਾਂਦਾ ਆ ਤੁਹਾਡੇ ਕੋਲੋਂ। ਪਰਮਾਤਮਾ ਕੁਦਰਤੀ ਇਹੋ ਜਿਹੇ ਹਾਲਾਤ ਬਣਾ ਦਿੰਦਾ ਆਲੇ ਦੁਆਲੇ ਕਿ ਤੁਹਾਨੂੰ ਨਾ ਚਾਹੁੰਦੇ ਹੋਏ ਉਹ ਚੀਜ਼ਾਂ ਛੱਡਣੀਆਂ ਪੈਂਦੀਆਂ ਆ। ਜਿੰਨੀ ਛੇਤੀ ਤੁਸੀਂ ਉਹ ਚੀਜ਼ਾਂ ਛੱਡੋਗੇ, ਓਨਾ ਹੀ ਤੁਸੀਂ ਲਾਈਟ ਫੀਲ ਕਰੋਗੇ। ਦੇਖੋ, ਅੱਜ ਜੋ ਵੀ ਆਪਣੇ ਆਲੇ ਦੁਆਲੇ ਕੰਡੀਸ਼ਨਿੰਗ ਕੀਤੀ, ਆਪਣੇ ਆਲੇ ਦੁਆਲੇ ਬਣਾਇਆ ਗਿਆ ਕਿ ਆਹ ਤੇਰਾ, ਆਹ ਤੇਰਾ, ਆਹ ਵੀ ਹੋ ਸਕਦਾ, ਮੋਹ ਮਾਇਆ ਜਿੰਨਾ ਆਪਾਂ ਨੂੰ ਦੁਨਿਆਵੀ ਦੁਨੀਆ ਫਸਾਇਆ ਜਾਂਦਾ, ਇਹ ਕੁਛ ਨਹੀਂ ਆ। ਅਸਲੀ ਸਫ਼ਰ ਉਦੋਂ ਹੁੰਦਾ ਜਦੋਂ ਆਪਾਂ ਅੰਦਰ ਜਾਣਾ। ਅੰਦਰ ਜਾਣ ਲਈ ਆਪਾਂ ਨੂੰ ਆਹ ਚੀਜ਼ਾਂ ਦੀ ਜ਼ਰੂਰਤ ਨਹੀਂ ਆ। ਜਿੰਨਾ ਆਪਾਂ ਛੇਤੀ ਛੱਡਾਂਗੇ ਇਹਨਾਂ ਨਾਲ ਅਟੈਚਮੈਂਟਸ, ਓਨਾ ਹੀ ਆਪਾਂ ਲਾਈਟ ਫੀਲ ਕਰਾਂਗੇ। ਐਂਡ ਇਹ ਮੈਂ ਇਹ ਨਹੀਂ ਕਹਿ ਰਿਹਾ ਕਿ ਹਰ ਕਿਸੇ ਨੂੰ ਛੱਡ ਕੇ ਇਸ ਰਸਤੇ 'ਤੇ ਆ ਜਾਣਾ ਚਾਹੀਦਾ ਆ। ਇਹ ਚੀਜ਼ ਸਮਝਣ ਨੂੰ ਵੀ ਇੱਕ ਟਾਈਮ ਆਉਂਦਾ ਆ, ਐਂਡ ਉਹ ਟਾਈਮ ਜਿਹਦੇ ਉੱਪਰ ਆ ਗਿਆ ਹੈ ਜਾਂ ਆਉਣ ਵਾਲਾ ਜਾਂ ਗੁਜ਼ਰ ਕੇ ਗਿਆ ਆ, ਉਹਨੂੰ ਹੀ ਪਤਾ ਲੱਗਦਾ ਕਿ ਹਾਂ, ਕਿ ਆਹ ਚੀਜ਼ਾਂ ਹੋਈਆਂ ਸੀ ਮੇਰੇ ਨਾਲ। ਸ਼ੁਰੂਆਤ ਇਸ ਸਮੇਂ ਦੇ ਵਿੱਚ ਐਟਲੀਸਟ ਮੈਂ ਦੋ ਚੀਜ਼ਾਂ, ਮੇਬੀ ਤਿੰਨ, ਦੋ ਤਾਂ ਹੰਡਰਡ ਪਰਸੈਂਟ ਹੁੰਦੀ ਹੈ ਕਿ ਸਭ ਤੋਂ ਦੋ ਜੋ ਤੁਹਾਡੇ ਨੇੜਲੀਆਂ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਤੁਹਾਡੇ ਸਭ ਤੋਂ ਵੱਧ ਮੋਹ ਮਾਇਆ ਹੁੰਦੀ ਆ, ਪਿਆਰ ਹੁੰਦਾ ਜਿਹਨਾਂ ਚੀਜ਼ਾਂ ਦੇ ਨਾਲ, ਉਹ ਇੱਕਦਮ ਤੁਹਾਡੇ ਤੋਂ ਪਿੱਛੇ ਹਟ ਜਾਂਦੀਆਂ ਨੇ। ਤੁਹਾਨੂੰ ਲੱਗਦਾ ਕਿ ਰਾਤੋਂ ਰਾਤ ਆਹ ਕਿੱਦਾਂ ਹੋ ਸਕਦਾ ਆ। ਅਗਰ ਕੋਈ ਵਪਾਰੀ ਬੰਦਾ, ਕੋਈ ਬਿਜ਼ਨਸਮੈਨ ਹੈ ਜਾਂ ਕਿਸੇ ਨੂੰ ਪੈਸੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਜਦੋਂ ਸਮੇਂ ਤੁਹਾਡੇ ਕਰਮਾਂ ਲੇਖਾ ਜੋਖਾ ਹੈ ਜਾਂ ਇਸ ਰਸਤੇ 'ਤੇ ਤੁਹਾਨੂੰ ਤੁਰਨਾ ਪੈ ਰਿਹਾ, ਹੁਣ ਤੁਹਾਡਾ ਟਾਈਮ ਆ ਗਿਆ ਕਿ ਉਹ ਪੈਸਾ ਕਿੱਥੇ ਚਲੇ ਗਿਆ, ਕੀ ਹੋਊਗਾ ਹੁਣ ਇਸ ਪੈਸੇ ਦੇ ਨਾਲ। ਦੂਜੀ ਗੱਲ, ਤੁਹਾਡਾ ਸਭ ਤੋਂ ਨੇੜਲਾ ਰਿਸ਼ਤਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਪਰਮਾਤਮਾ ਨੇ ਇਹੋ ਜਿਹੇ ਹਾਲਾਤ ਬਣਾ ਦੇਣੇ ਨੇ ਕਿ ਉਹੀ ਤੁਹਾਡਾ ਇਨਸਾਨ ਜੋ ਸਭ ਤੋਂ ਨੇੜਲਾ ਹੋਊਗਾ, ਚਾਹੇ ਉਹ ਆਪਣੇ ਚ ਚਾਚਾ ਚਾਚੀ, ਕੋਈ ਤੁਹਾਡਾ ਗੁਆਂਢੀ, ਭੂਆ ਫੁੱਫੜ, ਮਾਸੀ ਮਾਸੜ, ਚਾਹੇ ਤੁਹਾਡੇ ਮਾਂ ਬਾਪ, ਭਰਾ ਭੈਣ, ਕੋਈ ਵੀ ਹੋ ਸਕਦਾ ਇਹਨਾਂ ਦੇ ਵਿੱਚੋਂ ਸਭ ਤੋਂ ਨੇੜਲਾ ਜੋ ਹੁੰਦਾ ਹੈ ਨਾ, ਉਹ ਜਾਂਦਾ ਹੈ। ਤੁਹਾਨੂੰ ਛੱਡਣਾ ਪੈਣਾ ਉਹ ਚੀਜ਼। ਤੁਹਾਨੂੰ ਪਰਮਾਤਮਾ ਇਹ ਰਿਅਲਾਈਜ਼ ਕਰਾ ਰਿਹਾ ਕਿ ਉਸ ਚੀਜ਼ ਦੇ ਨਾਲ ਤੁਹਾਡੇ ਜੋ ਕਰਮ ਸੀਗੇ ਉਹ ਪੂਰੇ ਹੋ ਗਏ ਆ ਉਸ ਰਿਸ਼ਤੇ ਦੇ ਨਾਲ। ਐਂਡ ਉਹ ਜੋ ਮਾਇਆ ਸੀਗੀ ਨਾ, ਤੁਸੀਂ ਆਪਣਾ ਇੱਕ ਈਗੋ ਦੇ ਵਿੱਚ ਸੀਗੇ ਕਿ ਹਾਂ ਮੇਰੀ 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 ਮਾਇਆ, ਉਹ ਤੁਹਾਡੀ ਨਹੀਂ ਸੀਗੀ।
ਤੁਹਾਨੂੰ ਸਭ ਕੁਝ ਛੱਡਣਾ ਪੈਣਾ। ਜਿੰਨੇ ਛੇਤੀ ਇਹ ਚੀਜ਼ਾਂ ਛੱਡੋਗੇ, ਤੁਸੀਂ ਅਗਲੀ ਪੌੜੀ ਲਈ ਤਿਆਰ ਹੋਵੋਗੇ। ਇਹਨਾਂ ਵ- ਇਹ ਪੌੜੀਆਂ ਦਾ ਜੋ ਸਫ਼ਰ ਹੈ ਨਾ, ਮੈਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰੂੰਗਾ। ਜਿੰਨੀ ਛੇਤੀ ਆਪਾਂ ਚੀਜ਼ਾਂ ਨੂੰ ਛੱਡਣੀਆਂ ਸਿੱਖ ਲਵਾਂਗੇ, ਉਨਾ ਹੀ ਛੇਤੀ ਆਪਾਂ ਅੰਦਰ ਜਾ ਕੇ ਆਪਣੇ ਆਪ 'ਤੇ ਵਰਕਆਊਟ ਕਰਨਾ ਸਿੱਖ ਲਵਾਂਗੇ। ਅੰਦਰ ਜਾ ਕੇ ਪਰਮਾਤਮਾ ਨਾਲ ਕਿੱਦਾਂ ਜੋੜਿਆ ਜਾਂਦਾ, ਐਂਡ ਜੋ ਤੁਹਾਡੀ ਸਫਾਈ ਹੋਣੀ ਹੁੰਦੀ ਆ, ਅੰਦਰਲੇ ਲੈਵਲ ਤੋਂ ਆਊਟ ਹੋਣੀ ਹੁੰਦੀ ਆ, ਜੋ ਆਪਾਂ ਕੁੰਡਲੀਨੀ ਸ਼ਕਤੀ ਜਾਗਰਿਤ ਕਰਦੇ ਆ, ਕਹਿੰਦੇ ਆ ਕਿ ਦੇਖੋ, ਕੋਈ ਯੋਗਾ ਨਹੀਂ ਆ, ਕੋਈ ਐਕਸਰਸਾਈਜ਼ ਨਹੀਂ ਆ, ਕੋਈ ਮਹਾਤਮਾ ਸੰਤ ਸਾਧੂ, ਸੌਰੀ ਟੂ ਸੇ, ਨਹੀਂ ਕਰ ਸਕਦੇ ਹੈਗੇ। ਇਹ ਟਾਈਮ ਹੀ ਆਉਂਦਾ ਆ, ਐਂਡ ਜਦੋਂ ਇਹ ਟਾਈਮ ਆਉਂਦਾ ਆ, ਤੁਹਾਨੂੰ ਖੁਦ ਨਹੀਂ ਪਤਾ ਲੱਗਣਾ ਹੈਗਾ ਤੁਹਾਡੇ ਨਾਲ ਹੋ ਕੀ ਗਿਆ ਆ। ਤੁਹਾਡੀ ਇੱਕ ਰਾਤ ਨੂੰ ਦਿਲ ਦੀ ਧੜਕਣ ਸੱਠ 'ਤੇ ਆ ਜਾਣੀ ਹੈ, ਇੱਕਦਮ ਇੱਕ ਸੌ ਚਾਲੀ ਦੇ ਉੱਤੇ ਚਲੇ ਜਾਣੀ ਹੈ, ਤੁਹਾਡਾ ਸਰੀਰ ਹਿੱਲਣਾ ਆ, ਤੁਹਾਨੂੰ ਲੱਗਣਾ ਕਿ ਸ਼ਾਇਦ ਉਹ ਜਿਹੜੇ ਮੋਹ ਮਾਇਆ ਮੇਰੇ 'ਚ ਚੀਜ਼ਾਂ ਦੂਰ ਹੋ ਰਹੀਆਂ ਨੇ, ਮੰਨ ਲਓ ਪੈਸਾ ਦੂਰ ਹੋ ਰਿਹਾ, ਮੈਨੂੰ ਉਸ ਕਰਕੇ ਸਟ੍ਰੈਸ ਹੋ ਰਹੀ ਹੈ। ਨਹੀਂ, ਇਹ ਸੈਮ ਇਹ ਦੋਨੋਂ ਹੀ ਚੀਜ਼ਾਂ ਸਾਥ ਸਾਥ, ਤੁਹਾਡੀ ਉੱਧਰੋਂ ਕੁੰਡਲੀਨੀ ਜਾਗਰਿਤ ਹੁੰਦੀ ਹੈ, ਤੁਹਾਨੂੰ ਇੱਧਰੋਂ ਚੀਜ਼ਾਂ ਛੱਡਣੀਆਂ ਪੈ ਰਹੀਆਂ ਨੇ ਜਦੋਂ ਆਪਾਂ ਪਹਿਲੀ ਪੌੜੀ ਉੱਤੇ ਰੱਖ ਰਹੇ ਨੇ। ਅਤੇ ਕਈ ਕਈਆਂ ਨੂੰ ਲੱਗਦਾ ਕਿ ਇਹਦੇ ਨਾਲ ਹੋ ਕੀ, ਲੋਕਾਂ ਨੇ ਤੁਹਾਨੂੰ, ਲੋਕ ਜਿਹੜੇ ਤੁਹਾਡੇ ਆਲੇ ਦੁਆਲੇ, ਤੁਹਾਨੂੰ ਨਹੀਂ ਸਮਝ ਪਾਉਣਾ ਹੈਗਾ, ਕਿਉਂਕਿ ਇਹ ਬਹੁਤ ਇੱਕ ਅੰਦਰੂਨੀ ਸਫ਼ਰ, ਸਿਰਫ ਤੁਹਾਨੂੰ ਪਤਾ ਹੁੰਦਾ, ਪਰਸਨਲ ਸਫ਼ਰ ਹੁੰਦਾ ਆ ਕਿ ਇਹਦੇ ਵਿੱਚ ਚੱਲ ਕੀ ਰਿਹਾ ਆ। ਅਤੇ ਮੈਂ ਹੋਰ ਡੀਟੇਲ ਦੇ ਵਿੱਚ ਤੁਹਾਨੂੰ ਦੱਸੂੰਗਾ ਆਉਣ ਵਾਲੀ ਵੀਡੀਓ ਦੇ ਵਿੱਚ, ਕੱਲੀ ਕੱਲੀ ਟਾਪਿਕ ਉੱਤੇ, ਕੱਲੀ ਕੱਲੀ ਕੀ ਕੀ ਚੀਜ਼ ਛੱਡਣੀ ਪਈ, ਕਿੱਦਾਂ ਕਿੱਦਾਂ, ਤਾਂ ਕਿ ਆਪਾਂ ਸਾਰਿਆਂ ਨੇ ਸ਼ੇਅਰ ਕਰ ਸਕੀਏ ਕਿ ਇਸ ਸਫ਼ਰ 'ਚ ਐਕਚੁਅਲ ਹੁੰਦਾ ਕੀ ਹੈ ਐਂਡ ਆਪਾਂ ਪਰਮਾਤਮਾ ਤੱਕ ਪਹੁੰਚਣਾ ਕਿੱਦਾਂ ਹੁੰਦਾ ਆ। ਪਰਮਾਤਮਾ ਇਹ ਨਹੀਂ ਕਹਿੰਦੇ ਹੈਗੇ ਕਿ ਆਪਾਂ ਡਿਪਰੈਸ਼ਨ ਚੱਲੇ ਆ ਸਾਰਾ ਕੁਝ ਛੱਡ ਕੇ, ਨਹੀਂ, ਆਪਾਂ ਨੂੰ ਆਪਣੇ ਕਰਮ ਪੂਰੇ ਕਰਨੇ ਪੈਣੇ ਆ, ਲੇਕਿਨ ਇੰਨਾ ਰਿਅਲਾਈਜ਼ ਕਰਕੇ ਕਿ ਆਹ ਜਿਹੜਾ ਦੁਨੀਆ ਚਲਾ ਰਹੀ ਹੈ, ਆਪਾਂ ਨਹੀਂ ਚਲਾ ਰਹੇ ਹੈਗੇ, ਇੱਕ ਹਾਇਰ ਪਾਵਰ ਹੈ ਜਿਹੜੇ ਆਪਾਂ ਤਾਂ ਸਿਰਫ ਜੀ ਰਹੇ ਹਾਂ, ਠੀਕ ਹੈ ਨਾ, ਆਪਾਂ ਇੱਕ ਕਰਮ ਪੂਰੇ ਕਰ ਰਹੇ ਨੇ। ਅਤੇ ਜਿੰਨੀ ਛੇਤੀ ਆਪਾਂ ਜੋ ਚੀਜ਼ਾਂ ਛੁਡਵਾਉਣਾ ਚਾਹ ਰਿਹਾ ਯੂਨੀਵਰਸ ਆਪਣੇ ਕੋਲੋਂ, ਉਹ ਛੱਡਾਂਗੇ, ਓਨਾ ਹੀ ਆਪਾਂ ਈਜ਼ਲੀ ਅੱਗੇ ਮੂਵ ਔਨ ਕਰ ਸਕਦੇ। ਆਪਣੀ ਆਹ ਚੀਜ਼ਾਂ ਸਿਹਤ ਉੱਤੇ ਵੀ ਇੰਪੈਕਟ ਪਾਉਂਦੀ ਹੈ। ਅਗਰ ਉਹ ਬੈਡ ਐਨਰਜੀ ਜੋ ਜਿਸ ਚੀਜ਼ ਨਾਲ ਤੁਹਾਡੇ ਕਰਮ ਪੂਰੇ ਹੋਣੇ, ਜਿੰਨਾ ਤੁਸੀਂ ਉਹਨੂੰ ਟਾਈਟਲੀ ਫੜ ਕੇ ਰੱਖੋਗੇ ਨਾ ਉਸ ਸਮੇਂ ਦੇ ਵਿੱਚ, ਓਨਾ ਹੀ ਤੁਹਾਨੂੰ ਯੂਨੀਵਰਸ ਨੇ ਜ਼ਿਆਦਾ ਖਿੱਚਣਾ ਕਿ ਛੱਡ ਦੇ, ਛੱਡ ਦੇ, ਛੱਡ ਦੇ। ਉਨੀ ਹੀ ਜ਼ੋਰ ਦੇ ਨਾਲ ਉਹ ਚੀਜ਼ਾਂ ਤੁਹਾਡੇ ਕੋਲ ਛੁਡਾਈਆਂ ਜਾਣਗੀਆਂ। ਤੁਹਾਡੀ ਸਿਹਤ ਉੱਤੇ ਅਸਰ ਪੈ ਸਕਦਾ ਹੈਗਾ, ਤੁਹਾਡੇ ਮੈਂਟਲ ਵੈਲਬੀਇੰਗ, ਹਰ ਪਾਸੇ ਤੁਹਾਨੂੰ ਸਟ੍ਰੈਸ 'ਚ ਆ ਸਕਦੀ। ਚਾਹੇ ਅਗਰ ਤੁਹਾਨੂੰ ਤੁਹਾਡੀ ਨੌਕਰੀ ਤੋਂ ਸਭ ਤੋਂ ਜ਼ਿਆਦਾ ਪਿਆਰ ਜੌਬ ਦੇ ਨਾਲ ਹੈ, ਚਾਹੇ ਬਿਜ਼ਨਸ ਦੇ ਨਾਲ ਹੈ, ਅਗਰ ਤੁਸੀਂ ਉਹ ਚੀਜ਼ ਛੱਡਣ ਨੂੰ ਤਿਆਰ ਨਹੀਂ ਹੋ, ਤਾਂ ਫਿਰ ਯੂਨੀਵਰਸ ਕੋਲ ਆਪਣੇ ਤਰੀਕੇ ਹੈਗੇ ਨੇ ਛਡਾਉਣ ਨੂੰ। ਐਂਡ 'ਤੇ ਜੇ ਤੁਹਾਨੂੰ ਉਹ ਚੀਜ਼ ਛੱਡਣੀ ਹੀ ਪੈਣੀ ਹੈ, ਤਾਂ ਹੀ ਤੁਹਾਨੂੰ ਇੱਕ ਮੁਕਤੀ, ਇੱਕ ਸਾਹ ਮਿਲਣਾ ਆ। ਕਿਉਂਕਿ ਇੱਕ ਸੌ ਵੀਹ ਸਾਲ ਦਾ ਜਿਹੜਾ ਸਪਿਰਚੁਅਲ ਆਤਮਾ ਦਾ ਸਫ਼ਰ ਹੁੰਦਾ, ਆਪਣੇ ਦੇਖੋ ਆਪਣਾ ਫਿਜ਼ੀਕਲ ਜੋ ਤੁਹਾਡੇ ਜਨਮ ਲਿਆ, ਹੈਪੀ ਬਰਥਡੇ, ਜਦੋਂ ਆਪਾਂ ਇਸ ਦੁਨੀਆ 'ਤੇ ਆਉਂਦੇ ਆ ਇਸ ਸਰੀਰ ਦਾ ਤੇ ਤੁਹਾਡੀ ਆਤਮਾ ਦਾ ਟਾਈਮਲਾਈਨ ਜੋ ਸਫ਼ਰ ਹੈ, ਇਹ ਬਹੁਤ ਡਿਫਰੈਂਟ ਹੁੰਦਾ ਆ।
ਜੋ ਆਪਾਂ ਸਪਿਰਚੁਅਲ ਰੀਬਰਥ ਕਹਿੰਦੇ ਆ, ਜੋ ਆਪਾਂ ਇੱਕ ਦੁਬਾਰਾ ਜਨਮ ਵੀ ਲਿਆ ਜਾਂਦਾ ਹੈਗਾ ਤੁਹਾਡੀ ਆਤਮਾ ਦਾ। ਮੇਰੇ ਨਾਲ ਕੀ ਹੋਇਆ, ਕਿਹੜੀ ਰਾਤ ਸੀਗੀ ਉਹ, ਕੀ ਫੀਲ ਹੋਇਆ ਮੈਨੂੰ, ਮੈਂ ਤੁਹਾਨੂੰ ਆਉਣ ਵਾਲੇ ਟਾਈਮ ਜ਼ਰੂਰ ਦੱਸੂੰਗਾ ਤਾਂ ਕਿ ਤੁਸੀਂ ਸਾਰੇ ਸਮਝ ਸਕੋ ਕਿ ਅਸਲੀ ਸਫ਼ਰ ਹੁੰਦਾ ਕਿ ਇਹ ਕੀ ਮਿਸਟਰੀ ਆ। ਕਿ ਜੋ ਦੇਖੋ ਇਹ ਜੋ ਗਿਆਨ ਜੋ ਐਕਸਪੀਰੀਅੰਸ ਹੈ ਨਾ, ਇਹ ਵੰਡਣਾ ਚਾਹੀਦਾ, ਸਾਰਿਆਂ ਨੂੰ ਦੱਸਣਾ ਚਾਹੀਦਾ ਤਾਂ ਕਿ ਸਿਰਫ ਮੈਂ ਇਹ ਮੇਰੇ ਕੋਲ ਹੀ ਨਾ ਰਹੇ, ਹੋ ਕੀ ਹੈ, ਨਾ ਹੀ ਲੁਕਾਉਣ ਦੀ ਲੋੜ ਆ। ਅਗਰ ਕਿਸੇ ਕੋਲ ਕੋਈ ਸਕਿੱਲ ਹੈ ਨਾ, ਜਿੰਨਾ ਉਹ ਵੰਡੂਗਾ ਆਪਾਂ ਆਉਣ ਵਾਲੀ ਪੀੜ੍ਹੀ ਉਨੀ ਹੀ ਤਿਆਰ ਕਰ ਪਾਵਾਂਗੇ। ਅਗਰ ਕਿਸੇ ਕੋਲ ਕੋਈ ਸਕਿੱਲ ਆ ਵਾਲ ਕੱਟ ਹੇਅਰ ਕਟਿੰਗ ਦਾ, ਕਿਸੇ ਕੋਲ ਕੋਈ ਟਾਈਲਿੰਗ ਦਾ ਸਕਿੱਲ ਆ ਜਾਂ ਜੋ ਵੀ ਆ, ਉਹ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸਿਖਾਊਗਾ ਤਾਂ ਕਿ ਉਹ ਸਕਿੱਲ ਅਗਲੀ ਤੋਂ ਅਗਲੀ ਚੱਲਦੇ ਰਹੇ। ਹੁਣ ਅਗਰ ਆਹ ਨੌਲੇਜ ਆ, ਨੌਲੇਜ ਗਿਆਨ ਕੀ ਆ? ਗਿਆਨ ਹੁੰਦਾ ਐਕਸਪੀਰੀਅੰਸ, ਕਿਆ ਤੁਸੀਂ ਤਜਰਬਾ, ਕਿਆ ਤੁਸੀਂ ਚੀਜ਼ ਦੇਖੀ, ਸਿੱਖੀ, ਕੀਤੀ। ਅਗਰ ਆਹੀ ਆਪਾਂ ਆਉਣ ਵਾਲੇ ਟਾਈਮ 'ਚ ਦੱਸਾਂਗੇ ਨਾ, ਤਾਂ ਹੀ ਇਹ ਪਤਾ ਲੱਗੂਗਾ ਕਿ ਹਾਂ ਆਹ ਚੀਜ਼ ਮੇਰੇ ਨਾਲ ਵੀ ਐਕਸਪੀਰੀਅੰਸ ਹੋਈ ਹੈ ਜਾਂ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ, ਐਂਡ it's normal, ਠੀਕ ਹੈ ਨਾ। ਐਟਲੀਸਟ ਆਪਾਂ ਇੰਨੇ ਮੈਥਡ ਅਵੇਲੇਬਲ ਨੇ ਹੁਣ ਸੋਸ਼ਲ ਮੀਡੀਆ ਥਾਣੀ, ਆਪਾਂ ਇੱਕ ਦੂਜੇ ਨੂੰ ਦੱਸ ਸਕਦੇ ਨੇ ਕਿ ਆਹ ਟਾਈਮ ਪੀਰੀਅਡ ਇਦੋਂ ਆਉਂਦਾ ਆ, ਇਹਦੇ ਲਈ ਰੈਡੀ ਹੋਣਾ ਆ ਐਂਡ ਆਪਾਂ ਕਿੱਦਾਂ ਰੈਡੀ ਹੋ ਸਕਦੇ ਆ। ਐਂਡ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਇਸ ਟਾਈਮ ਦੇ ਵਿੱਚੋਂ ਹੀਲ ਹੋ ਕੇ ਜੋ ਮੇਰੇ ਪਿਛਲੇ ਕਈ ਸਾਲਾਂ ਦੇ ਵਿੱਚ ਹੋਇਆ ਮੇਰੇ ਨਾਲ, ਐਂਡ ਮੈਂ ਉਹ ਖੁਸ਼ੀ ਖੁਸ਼ੀ ਦੱਸ ਸਕਾਂ ਸਾਰਿਆਂ ਨੂੰ ਐਂਡ ਉਹ ਕੀ ਸਿਖਾ ਕੇ ਗਿਆ ਆ ਐਂਡ ਕੀ ਕੀ ਚੇਂਜਸ ਆਈਆਂ ਸੀਗੀਆਂ ਮੇਰੇ ਜ਼ਿੰਦਗੀ ਦੇ ਵਿੱਚ। ਹੁਣ ਅਗਰ ਆਪਾਂ ਗੱਲ ਕਰਦੇ ਹਾਂ ਸਪਿਰਚੁਅਲ ਰੀਬਰਥ ਦੇ ਵਿੱਚ, ਦੇਖੋ ਇੱਕ ਸੌ ਵੀਹ ਸਾਲ ਦਾ ਹੁੰਦਾ ਹੈ ਟਾਈਮ ਪੀਰੀਅਡ। ਜਦੋਂ ਤੁਹਾਡੇ ਇੱਕ ਸੌ ਵੀਹ ਸਾਲ ਪੂਰੇ ਹੋ ਗਏ, ਆਹ ਤੁਹਾਡੀ ਜੋ ਅੰਦਰੂਨੀ ਆਤਮਾ ਇਹਨੇ ਰੂਪ ਬਦਲੀ ਕਰਨਾ ਹੀ ਕਰਨਾ ਆ ਤੁਹਾਡੇ ਜੀਣ ਦੇ ਹੋਏ। ਤੁਸੀਂ ਕਹਿਣਾ ਕਿ ਇਹ ਕਿੱਦਾਂ ਹੋ ਸਕਦੀ ਆ? ਹੁੰਦੀ ਆ। ਜੋ ਸਪਿਰਚੁਅਲ ਲੈਵਲ ਦੇ ਉਸ ਲੈਵਲ ਦੇ ਨਾਲ ਜੁੜਿਆ ਹੋਇਆ ਉਹਨੂੰ ਪਤਾ ਹੁੰਦਾ ਆ ਕਿ ਕੀ ਹੋ ਰਿਹਾ ਉਹਦੇ ਨਾਲ। ਅਤੇ ਮੈਂ ਆਉਣ ਵਾਲੀ ਵੀਡੀਓ ਸਿਰਫ ਇੱਕ ਵੀਡੀਓ ਇਸ ਚੀਜ਼ 'ਤੇ ਜ਼ਰੂਰ ਪਾਊਂਗਾ ਕਿ ਕੀ ਕੀ ਫੀਲ ਹੋਇਆ ਐਂਡ ਕਿੱਦਾਂ ਉਹ ਚੀਜ਼ ਆਉਂਦੀ ਹੈ, ਐਂਡ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਹਾਂ ਆਪਣੇ ਸਰੀਰ ਤੋਂ ਇਲਾਵਾ ਕਿ ਅਸਲੀ ਜ਼ਿੰਦਗੀ ਹੈ ਕੀ ਚੀਜ਼ ਦੀ ਹੈ। ਅਤੇ ਇਹ ਸੱਤ ਸਾਲ ਦੀ ਜਰਨੀ ਜਿਹੜੀ ਹੁੰਦੀ ਤੁਹਾਨੂੰ ਇੱਦਾਂ ਟਰਾਂਸਫੋਰਮ ਕਰਕੇ ਜਾਂਦੀ ਹੈ ਕਿ ਇੱਕ ਤੁਹਾਨੂੰ ਨਵਾਂ ਜੀਵਨ ਮਿਲਿਆ ਜਾਂਦਾ ਆ। ਤੁਹਾਨੂੰ ਕਈ ਕੁਛ ਛੱਡ ਕੇ ਕਈ ਕੁਛ ਲੋਕ ਭੁਲਾਉਣੇ ਪੈਂਦੇ ਨੇ, ਨਾ ਚਾਹੁੰਦੇ ਹੋਏ ਵੀ ਛੱਡਣੇ ਪੈਂਦੇ ਨੇ, ਕਿਉਂਕਿ ਤੁਹਾਡਾ ਇੱਕ ਨਵਾਂ ਆਤਮਾ ਦਾ ਸਫ਼ਰ ਸ਼ੁਰੂ ਹੁੰਦਾ ਆ। ਜਿਹੜੇ ਇੱਕ ਸੌ ਵੀਹ ਸਾਲ ਖਤਮ ਹੋ ਗਏ, ਉਹ ਇੱਕ ਹੋਰ ਰੂਹ ਸੀਗੀ। ਆਪਾਂ ਆਹ ਜਿਹੜਾ ਸਰੀਰ ਆ ਇਹ ਆਪਾਂ ਨੂੰ ਐਜ਼ ਅ ਪੁਤਲਾ ਕਹਿੰਦੇ ਆ ਨਾ, ਆਪਾਂ ਪੁਤਲਾ ਦਿੱਤਾ ਗਿਆ ਆ, ਆਪਾਂ ਦੇਖਣ ਨੂੰ, ਐਕਸਪੀਰੀਅੰਸ ਕਰਨ ਨੂੰ, ਕੁਛ ਵਧੀਆ ਕਰਨ ਨੂੰ, ਕੁਛ ਮਿੱਠਾ ਬੋਲਣ ਨੂੰ, ਕਿਸੇ ਦੀ ਹੈਲਪ ਕਰਨ ਨੂੰ, ਕਈ ਤਰੀ ਕਈ ਤਰੀਕੇ ਨਾਲ ਆਪਾਂ ਇਹਨੂੰ ਵਰਤ ਸਕਦੇ ਹਾਂ। ਪਰ ਜਿਹੜੀ ਆਪਣੇ ਕੋਲ ਆਤਮਾ ਸੀਗੀ, ਉਹਦੇ ਇੱਕ ਸੌ ਵੀਹ ਸਾਲ ਪੂਰੇ ਹੋ ਜਾਂਦੇ ਆ, ਫਿਰ ਆਪਾਂ ਨੂੰ ਇੱਕ ਨਵਾਂ ਰੂਪ ਮਿਲਦਾ ਆ, ਜਿਹਦੇ ਸਟਾਰਟਿੰਗ ਲਈ ਆਪਾਂ ਨੂੰ ਉਹ ਪੁਰਾਣੇ ਕਰਮ ਸਾਰੇ ਉਸ ਆਤਮਾ ਦੇ ਫਿਨਿਸ਼ ਕਰਨੇ ਹੁੰਦੇ ਆ ਅਤੇ ਇੱਕ ਨਵਾਂ ਪਰਪਸ ਆਪਣੀ ਜ਼ਿੰਦਗੀ ਨੂੰ ਮਿਲਿਆ ਜਾਂਦਾ ਆ। ਹੁਣ ਅਗਰ ਮੈਂ ਆਪਣੀ ਪਾਸਟ ਲਾਈਫ ਦੱਸਾਂ ਕਿ ਮੈਂ ਕੌਣ ਸੀਗਾ, ਕੀ ਕੀ ਵਿਜ਼ਨਸ ਕੀਤੇ ਜਾਂ ਦੱਸਣ ਦੈਟ, ਉਹ ਮੈਂ ਆਉਣ ਵਾਲੇ ਟਾਈਮ 'ਚ ਹਜੇ ਰੈਡੀ ਨਹੀਂ ਆ, ਆਉਣ ਵਾਲੇ ਟਾਈਮ ਜ਼ਰੂਰ ਦੱਸੂੰਗਾ ਐਂਡ ਕੀ ਕੀ ਚੇਂਜਸ ਆਏ ਨੇ ਐਂਡ ਮੈਨੂੰ ਇਸ ਪਾਸੇ ਜੋੜਿਆ ਗਿਆ ਆ। ਐਂਡ ਇੱਕ ਨਵੀਂ ਆਤਮਾ ਤੁਹਾਨੂੰ ਇੱਕ ਨਵਾਂ ਪਰਪਸ ਦਿੱਤਾ ਜਾਂਦਾ ਹੈਗਾ। ਪਰ ਕੀ ਆਪਾਂ ਉਹ ਚੀਜ਼ ਦੇਖਦੇ ਕਿੱਦਾਂ ਹੁੰਦੀ ਹੈ? ਮੈਂ ਦੱਸੂੰਗਾ ਤੁਹਾਨੂੰ ਸ਼ੇਅਰ ਕਰਕੇ ਕਿ ਹਾਂ ਕਿੱਦਾਂ ਉਹ ਚੀਜ਼ ਹੋਈ ਸੀਗੀ। ਐਂਡ ਹੋਰ ਵੀ ਕਈ ਵੀਡੀਓਜ਼ ਬਣਾਉਣ ਦਾ ਮਨ ਹੈ ਮੇਰਾ, ਮੈਂ ਜ਼ਰੂਰ ਬਣਾਉਂਗਾ। ਐਂਡ ਹਜੇ ਪਹਿਲੀ ਵੀਡੀਓ ਆ ਕਿ ਆਤਮਾ ਦੇ ਸਫ਼ਰ 'ਚ, ਨੈਕਸਟ ਵਾਲੇ 'ਚ ਮੈਂ ਕੀ ਕੀ ਚੈਲੰਜ, ਕੀ ਕੀ ਛੱਡਣਾ ਪੈਂਦਾ, ਕਿੱਦਾਂ ਹੈ, ਕਿ ਕਿਹੜੇ ਸੱਤ ਚੱਕਰ ਨੇ, ਕਿੱਦਾਂ ਅਵੇਕਨ ਹੁੰਦੇ, ਸੱਤ ਚੱਕਰ ਦਾ ਖੁੱਲ੍ਹਣ ਦਾ ਮਤਲਬ ਕੀ ਆ, ਆਪਾਂ ਨੂੰ ਕੀ ਕੀ ਉਹ ਚੀਜ਼ ਸਿਖਾ ਕੇ ਜਾਂਦੀ, ਕਿੱਦਾਂ ਡੀਲ ਕਰਨੀ ਉਹ ਡਿਫਰੈਂਟ ਐਨਰਜੀ ਜਦੋਂ ਆਪਣੇ ਉੱਪਰ ਜਾਂਦੀ ਆ। ਅਤੇ I hope ਤੁਹਾਨੂੰ ਥੋੜ੍ਹਾ ਜਿਹਾ ਕੁਛ ਵਧੀਆ ਲੱਗਿਆ ਹੋਵੇ ਕਿ ਹਾਂ ਕਿਸੇ ਆ ਵੀਡੀਓ ਕਿਸੇ ਦੇ ਮਤਲਬ ਦੀ ਹੋਵੇ। ਮੈਂ ਹੋਰ ਵੀ ਪਾਊਂਗਾ ਐਂਡ ਕਿਸੇ ਨੂੰ ਆਹ ਚੀਜ਼ ਅਗਰ ਲੋੜ ਆ, ਗੱਲ ਕਰਨੀ ਹੈ, ਕੋਈ ਇਸ ਟਾਈਮ ਥਾਣੀ ਜਾ ਰਿਹਾ, ਉਹਨੂੰ ਸਮਝ ਨਹੀਂ ਲੱਗ ਰਹੀ ਕਿਉਂ ਇਹਦੇ ਉੱਤੇ ਡਿਫੀਕਲਟ ਟਾਈਮ ਆਇਆ ਹੋਇਆ, ਮੈਂ ਆਪਣਾ ਈਮੇਲ ਜ਼ਰੂਰ ਸ਼ੇਅਰ ਕਰੂੰਗਾ ਥੱਲੇ। ਮੇਰਾ email healing with Jasbir at Gmail dot com ਮੈਂ ਇੱਥੇ ਥੱਲੇ YouTube ਦੀ ਵੀਡੀਓ ਦੇ ਵਿੱਚ ਪਾ ਦੂੰਗਾ। ਇਹ ਪਹਿਲੀ ਵੀਡੀਓ ਆ, ਸੋ ਕੋਈ ਚੀਜ਼ ਰਹਿ ਗਈ ਹੋਵੇ ਉਹਦੇ ਲਈ ਸੌਰੀ, ਕੁਛ ਜ਼ਿਆਦਾ ਬੋਲਿਆ ਗਿਆ ਹੋਵੇ ਉਹਦੇ ਲਈ ਸੌਰੀ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ ਕਿ ਐਂਡ ਤੁਸੀਂ ਵੀ ਦੱਸ ਸਕਦੇ ਹੋ ਕਿ ਕਿਹੜੀ ਚੀਜ਼ ਉੱਤੇ ਤੁਹਾਨੂੰ ਹੋਰ ਇੰਟਰਸਟ ਹੈ ਜਾਂ ਕਿੱਥੋਂ ਸ਼ੁਰੂ ਕੀਤੀ ਜਾਵੇ ਆਹ ਜਿਹੜਾ ਸਫ਼ਰ ਆ ਐਂਡ ਆਪਾਂ ਇਸ ਰਸਤੇ ਉੱਤੇ ਕਿੱਦਾਂ ਤੁਰ ਸਕੀਏ। ਅਤੇ ਕਈ ਵਾਰੀ ਮੇਰਾ ਸੱਚੀ ਮਨ ਕਰਦਾ ਕਿ ਅੱਖਾਂ ਬੰਦ ਕਰਕੇ ਵੀ ਵੀਡੀਓ ਬਣਾਈ ਜਾਵੇ, ਕਿਉਂਕਿ ਜੋ ਗਿਆਨ ਬੋਲਣ ਨੂੰ ਕਿਹਾ ਜਾਂਦਾ ਹੈ ਕਈ ਵਾਰੀ ਉਹ ਅੱਖਾਂ ਖੋਲ੍ਹ ਕੇ ਨਹੀਂ, ਅੱਖਾਂ ਬੰਦ ਕਰਕੇ ਵਧੀਆ ਦੱਸਿਆ ਜਾ ਸਕਦਾ। ਕਈ ਵਾਰੀ ਮੇਰੇ ਮਨ 'ਚ ਹੁੰਦਾ ਹੈ ਅਤੇ ਮੇਰੇ ਕਈ ਚਿਰ ਤੋਂ ਮਨ ਕਰਦਾ ਸੀਗਾ ਕਿ ਇੱਦਾਂ ਦੀ ਵੀਡੀਓ ਪਾਈਆਂ ਜਾਣ ਕਿ ਦੂਜਿਆਂ ਨੂੰ ਐਟਲੀਸਟ ਦੱਸ ਸਕੀਏ ਕਿ ਪਰਮਾਤਮਾ ਨੂੰ ਫੀਲ ਕਿੱਦਾਂ ਕਰਨਾ, ਕਿ ਪਰਮਾਤਮਾ ਤੁਹਾਡੇ ਅੰਦਰ ਆ, ਕਿ ਕਿਸ ਵੇ ਨਾਲ ਤੁਸੀਂ ਉਹਨਾਂ ਨਾਲ ਜੁੜ ਸਕਦੇ ਹੋ ਐਂਡ ਕਿੰਨੀ ਸੋਹਣੀ ਜਰਨੀ ਹੁੰਦੀ ਆ। ਬਸ ਆਪਾਂ ਨੂੰ ਆਪਣੀ ਇੱਕ ਨਿਗਾਹ ਬਦਲੀ ਕਰਨੀ, ਦੇਖਣ ਦੀ ਦ੍ਰਿਸ਼ਟੀ ਬਦਲੀ ਕਰਨੀ ਹੁੰਦੀ ਹੈ ਕਿ ਜਦੋਂ ਆਪਾਂ ਅੰਦਰਲਾ ਸਫ਼ਰ ਸ਼ੁਰੂ ਕਰ ਲਿਆ, ਆਪਣੀ ਦੁਨੀਆ ਬਦਲ ਜਾਂਦੀ ਆ। ਅਤੇ ਅੱਜ ਦੇ ਲਈ ਮੈਨੂੰ ਲੱਗਦਾ ਕਾਫੀ ਵੀਡੀਓ ਲੰਬੀ ਹੋ ਜਾਣੀ ਆ ਅਤੇ ਆਉਣ ਵਾਲੇ ਟਾਈਮ 'ਚ ਮੈਂ ਹੋਰ ਵੀ ਪਾਉਂਦਾ ਰਹੂੰਗਾ। ਅਤੇ thank you guys. ਅਗਰ ਤੁਸੀਂ ਚਾਹੁੰਦੇ ਹੋ ਮੈਂ ਹੋਰ ਪਾਵਾਂ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜਾਂ ਕਮੈਂਟ ਕਰ ਸਕਦੇ ਹੋ ਤੁਸੀਂ ਕਿ ਤੁਹਾਨੂੰ ਸਭ ਤੋਂ ਸਟਰਗਲਿੰਗ ਕਿੱਥੇ, ਕਿਹੜੀ ਚੀਜ਼ ਤੁਹਾਡੇ ਕੋਲੋਂ ਨਹੀਂ ਛੱਡ ਹੋ ਰਹੀ ਹੈਗੀ, ਕਿਉਂ ਨਹੀਂ ਛੱਡ ਹੋ ਰਹੀ, ਜਾਂ ਕਿਹੜੀ ਚੀਜ਼ ਤੁਹਾਨੂੰ ਪੇਨ ਦੇ ਰਹੀ ਆ, ਅਤੇ ਮੈਂ ਜ਼ਰੂਰ ਗਾਈਡ ਕਰੂੰਗਾ। ਅਤੇ ਅੱਜ ਦੇ ਲਈ thank you video ਦੇਖਣ ਲਈ। ਸਤਿ ਸ਼੍ਰੀ ਅਕਾਲ।